ਪ੍ਰੀਤ, ਇੱਕ ਨਿਗਾਹ ਮਾਰਦਾ ਆਈ ਓਏ। ਮੰਨ ਲਓ ਜੇ ਕਿਸੇ ਬੰਦੇ ਨੇ ਰੰਗ ਰੁੰਗ ਘਰ ਨੂੰ ਕਰਾ ਲਿਆ, ਮਿਸਤਰੀ ਗਏ ਆ ਹਟ, ਤੇ ਸਾਰਾ ਘਰ ਭਰਨਾ ਤੇ ਰੁਪਈਏ ਬਚ ਗਿਆ ਥੋੜੇ, ਤੇ ਬੰਦੇ ਨੂੰ ਐ ਲੱਗਦਾ ਕਿ ਲੱਗਣਗੇ ਬਾਹਲੇ, ਤੇ ਰੁਪਈਆ ਇਕਵੰਜਾ ਹਜ਼ਾਰ ਰੁਪਈਏ ਚ ਜੇ ਬਾਈ ਆਪਾਂ ਸਾਰਾ ਘਰ ਹੀ ਜਗਮਗ ਕਰ ਦਈਏ।
ਕਰ ਦਿਓ ਬਾਈ।
ਕਰ ਦਈਏ।
ਦੀਵਾਲੀ ਤੇ ਲੋਕਾਂ ਨੇ ਜਗਮਗ ਹੋਣੀ ਆ, ਘਰ ਵੀ ਜਗਮਗ ਕਰ ਦਿਓ।
ਕੀ ਕਰ ਦਈਏ? ਕਿੰਨੇ ਕੁ ਪੈਸਿਆਂ, ਕਿੰਨੀ ਕਿੰਨੀ ਸਮਾਨ ਦੇ ਦਾਂਗੇ? ਇਕਵੰਜਾ ਹਜ਼ਾਰ ਰੁਪਈਆ ਤਾਂ ਮੈਂ ਇਕਵੰਜਾ ਕਹਿਤਾ, ਉਹਦੇ ਚ ਦੇ ਕੀ ਕੀ ਦੇਵੋਗੇ?
ਉਹਦੇ ਵਿੱਚ ਆਪਾਂ ਪਹਿਲਾਂ ਤਾਂ ਤੁਹਾਨੂੰ ਸੋਫਾ ਦੇ ਦਿਆਂਗੇ ਜੀ, ਕਾਰਨਰ ਆਹ ਦੇ ਦਿਆਂਗੇ, ਇਹਦੇ ਉੱਤੇ ਸ਼ੀਸ਼ਾ ਰੱਖ ਕੇ ਦੇਵਾਂਗੇ।
ਆਹਾ ਆਹਾ ਸੋਫਾ ਦਿੱਤਾ, ਠੀਕ ਹੈ ਜੀ।
ਫਿਰ ਤੁਹਾਨੂੰ ਅਲਮਾਰੀ ਦੇਤੀ
ਅਲਮਾਰੀ ਦੇਤੀ ਕੱਪੜੇ ਕੁੱਪੜੇ ਰੱਖਣ ਨੂੰ,
ਕੱਪੜੇ ਦਾ। ਅਲਮਾਰੀ ਦਾ ਸਾਈਜ਼ ਵੇਖੋ ਜੀ, ਸੱਤ ਪੰਜ ਦਾ ਪੂਰਾ ਹੈਗਾ, ਕੋਈ ਐ ਨਹੀਂ ਹੈਗਾ।
ਸੱਤ ਪੰਜ ਵਾਲੀ ਅਲਮਾਰੀ, ਪੂਰੀ ਡੀਪ ਅਲਮਾਰੀ ਇਹ ਦੇਤੀ।
ਹਾਂਜੀ, ਨਾਲ ਤੁਹਾਨੂੰ ਬੈੱਡ ਦੇ ਦਿੰਦੇ ਆ ਜੀ ਤੇ ਨਾਲ ਦੇ ਦਿੰਦੇ ਆ ਗੱਦੇ।
ਨਾਲ ਦੇ ਦੇਣੇ ਆ ਗੱਦੇ, ਇਹਦੇ ਤੇ ਬੰਦੇ ਨੇ ਪੈਣਾ, ਲੀੜਿਆਂ 'ਚ ਪੈਣੇ ਬਲ ਬੁਲ, ਇਹਦੇ ਤੇ ਇਹਦੇ 'ਚ ਤਾਂ ਸਾਂਭਣੇ ਆ ਲੀੜੇ, ਇਹਦੇ ਤੇ ਬਹਿਣਾ।
ਹਾਂਜੀ ਹਾਂਜੀ,
ਤੇ ਜੇ ਆਪਾਂ ਆਹ ਪ੍ਰੈਸ ਕਰਨ ਨੂੰ ਵੀ ਦੇ ਦਈਏ, ਫਿਰ ਬਲ ਵੀ ਕੱਢਣੇ ਆ ਲੀੜਿਆਂ ਦੇ ਵਿੱਚ ਹੀ ਦੇ ਦਈਏ ਆ ਵੀ।
ਦੇ ਦਿਓ ਜੀ, ਹੁਣ ਵੇਖੀ ਜਾਊ, ਪਰ ਦੀਵਾਲੀ ਤੱਕ ਆਫਰ ਹੈ ਜੀ ਇਹ। ਹਾਂ,
ਹੱਸਦਾ ਪ੍ਰੀਤ, ਹੱਸਦਾ।
ਦੀਵਾਲੀ ਤੱਕ।
ਆ ਆ ਮੰਨ ਲਓ ਨਾਲ ਹੀ ਆ ਬਲ ਵੀ ਕੱਢਣੇ ਆ। ਐ ਲੋਹਾ ਨਰਾ ਲੋਹਾ। ਜੇ ਕਿਸੇ ਵੀ ਸੱਜਣ ਨੇ ਲਿਜਾਣਾ ਤੇ ਇੱਕ ਕੰਮ ਹੋਰ ਕਰ ਦਈਏ, ਪੂਰੇ ਪੰਜਾਬ ਦੇ ਵਿੱਚ ਜੇ ਆਪਾਂ ਡਿਲੀਵਰੀ ਫ੍ਰੀ ਕਰ ਦਈਏ, ਸਾਰੇ ਹੀ ਕਰੀ ਕੁਰੀ ਜਾਂਦੇ ਆ, ਆਪਾਂ ਵੀ ਕਰ ਦਈਏ, ਡਿਲੀਵਰੀ ਫ੍ਰੀ ਕਰ ਦਈਏ।
ਕਰ ਦਿਓ ਜੀ, ਕਰ ਦਿਓ। ਹੋਰ ਦੱਸੋ, ਹੋਰ ਕਰ ਦੱਸੋ ਕਰ।
ਡਿਲੀਵਰੀ ਫ੍ਰੀ ਕਰਤੀ, ਜੇ ਕਿਸੇ ਨੇ ਪੰਜਾਬ ਤੋਂ ਬਾਹਰ ਲਿਜਾਣਾ ਉਹਦੇ ਲਈ ਫਿਰ ਕੀ ਵਿਧੀ ਆ ਬਈ? ਪੰਜਾਬ ਤੋਂ ਬਾਹਰਲੇ ਦਾ ਕੀ ਕਸੂਰ ਆ?
ਉਹਦੇ ਲਈ ਪੰਜਾਬ ਤੋਂ ਬਾਹਰ ਜਿੰਨਾ ਬਾਹਰ ਜਾਊਗਾ ਜੀ, ਪੰਦਰਾਂ ਰੁਪਏ ਕਿਲੋਮੀਟਰ ਐਕਸਟਰਾ ਪੰਜਾਬ ਤੋਂ ਬਾਹਰ।
ਹਾਂ, ਪੰਜਾਬ ਦੀ ਹੱਦ ਤੋਂ ਬਾਹਰ ਕਿਰਾਇਆ ਲੱਗਣਾ, ਪੰਜਾਬ ਦੀ ਹੱਦ ਦੇ ਅੰਦਰ ਉਹਨੂੰ ਵੀ ਕਿਰਾਇਆ ਲੱਗਣਾ।
ਉਹਨੂੰ ਵੀ ਨਹੀਂ ਕਰਾਇਆ।
ਤੇ ਜੇ ਕਿਸੇ ਨੇ ਬਾਹਰਲੇ ਮੁਲਕ 'ਚ ਮੰਗਾਉਣਾ ਹੋਵੇ,
ਕਿਤੇ ਲੈ ਜਾਏ ਜੀ, ਉੱਥੇ ਭੇਜ ਦਾਂਗੇ,
ਚੱਕੋ ਵੀ। ਮੰਨ ਲਓ ਇਹ ਬੰਦਿਆਂ ਕੋਲ ਐਕਸਪੋਰਟ ਦਾ ਵੀ ਲਾਇਸੈਂਸ ਹੈਗਾ, ਚੱਕੋ ਵੀ।
ਚਾਹੇ ਜਹਾਜ਼ ਚੜਾ ਲੇ।